ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੱਲਦਾ ਜੀ ਮੱਕੀ ਨੂੰ ਪਾਣੀ ਪਿੰਡ ਵਾਲੀ ਮੋਟਰ ਤੇ। ਇੱਧਰਲੇ ਪਟੇ ਨੂੰ ਛੱਡਿਆ ਹੋਇਆ ਆਪਾਂ। ਬਾਕੀ ਇੱਧਰਲੇ ਖੇਤ ਨੂੰ ਲੱਗ ਗਿਆ ਸੀ ਆਪਣਾ ਪਾਣੀ ਪਹਿਲਾਂ, ਤੇ ਹੁਣ ਇੱਧਰ ਰਹਿੰਦੇ ਨੇ ਦੋ ਪਟੇ। ਆ ਭਰੇ ਤੋਂ ਬਾਅਦ ਫਿਰ ਇੱਧਰਲੇ ਖੇਤ ਨੂੰ ਦੁਬਾਰਾ ਫਿਰ ਛੱਡਾਂਗੇ। ਬਾਕੀ ਛੱਲੀ 'ਚ ਦਾਣਾ ਪੂਰਾ ਬਣ ਗਿਆ, ਕਰਾਉਂਦੇ ਆ ਚੈੱਕ ਆਪਾਂ ਤੁਹਾਨੂੰ। ਇਹ ਬੀਜ ਹੈਗਾ ਇਹ ਤੇਰਾਂ ਅਠਾਹਠ ਦਾਨਵੀਰ ਵਾਲਿਆਂ ਦਾ। ਆ ਦੇਖੋ, ਪੂਰਾ ਦਾਣਾ ਬਣ ਕੇ ਤਿਆਰ ਆ ਤੇ ਛੱਲੀ ਦਾ ਸਾਈਜ਼ ਵੀ ਵਧੀਆ ਏ ਤੇ ਦਾਣਾ ਵੀ ਵਧੀਆ ਪਿਆ ਹੋਇਆ ਏ। ਹਲੇ ਦਾਣਾ ਪੂਰਾ ਕੈੜਾ ਨਹੀਂ ਹੋਇਆ ਹੈਗਾ, ਹਲੇ ਦੋਧਾ ਆ ਤੇ ਗਿੱਲੀ ਗਿੱਲੀ ਨੂੰ ਹਲੇ ਪਾਣੀ ਮੋੜੀ ਜਾਂਦੇ ਆ। ਤਕਰੀਬਨ ਜੂਨ ਦੀ ਦਸ ਤਰੀਕ ਤੱਕ ਤਾਂ ਚੱਲੇ ਪੈਣਾ ਕੰਮ ਮੱਕੀ ਦੀ ਵਢਾਈ ਦਾ। ਬਾਕੀ ਉੱਧਰ ਮੋਟਰਾਂ ਕਰੀਆਂ ਨੇ ਆਪਾਂ ਬੰਦ, ਉੱਧਰ ਪਾਣੀ ਪੂਰਾ ਏ ਤੇ ਗਿੱਲੀ ਉਹ ਆ ਮੱਕੀ ਹੇਠੋਂ, ਉੱਧਰ ਚਲਾਵਾਂਗੇ ਇੱਕ ਦੋ ਦਿਨ ਤੱਕ। ਬਾਕੀ ਦੇਖੋ, ਹਰੇਕ ਟਾਂਡੇ ਨੂੰ ਦੋ ਦੋ ਛੱਲੀਆਂ ਤੇ ਵਿੱਚ ਵਿੱਚੋਂ ਵੀ ਟਾਂਡਿਆਂ ਦੇ ਦੋ ਦੋ ਛੱਲੀਆਂ ਲੱਗੀਆਂ ਹੋਈਆਂ ਨੇ। ਬਾਕੀ ਪਨੀਰੀ ਵਾਲਾ ਕਰਤਾ ਆਪਾਂ ਤਿਆਰ, ਕੱਲ੍ਹ ਨੂੰ ਪਾਵਾਂਗੇ ਉਹਦੀਆਂ ਵੱਟਾਂ ਵੁੱਟਾਂ ਤੇ ਉਹੀ ਪੱਚੀ ਤਰੀਕ ਦੇ ਲਵੇ ਬਿਜਾਈ ਕਰਾਂਗੇ ਪਨੀਰੀ ਦੀ, ਪੀ ਆਰ ਇੱਕ ਸੌ ਛੱਬੀ ਦੀ। ਆਪਾਂ ਸਾਰੀ ਉਹ ਜੀਰੀ ਛੱਬੀ ਉਹ ਲਾਉਂਦੇ ਆ। ਪਨੀਰੀ ਵਾਲੇ ਵੀ ਦਿਖਾਉਂਦੇ ਆ ਆਪਾਂ ਤੁਹਾਨੂੰ ਜਾ ਕੇ। ਲੇਜ਼ਰ ਕਰਾਤਾ ਤੀ ਆਪਾਂ ਤੇ ਲੇਜ਼ਰ ਤੋਂ ਬਾਅਦ ਦੋ ਵਾਰ ਹਲਾਂ ਨਾਲ ਵਾਹ ਕੇ ਸੁਹਾਗਾ ਮਾਰਤਾ, ਤਹੀਰ ਕਰਤੀ ਤੀ ਤੇ ਵੀ ਜ਼ਮੀਨ ਥੋੜ੍ਹੀ ਜਿਹੀ ਕੈੜੀ ਹੋ ਰਹੇ ਹੇਠੋਂ, ਦੋ ਕੁ ਇੰਚ ਉੱਪਰ ਭੁੱਬਲ ਜਿਹੀ ਚਾਹੀਦੀ ਆ ਮਿੱਟੀ ਤੇ ਫਿਰ ਪੌਦ ਪੱਟਣ ਨੂੰ ਸੌਖਾ ਰਹਿੰਦਾ ਲੇਬਰ ਨੂੰ ਤੇ ਟੁੱਟਦੀ ਘੱਟ ਆ। ਵੀਡੀਓ ਪੂਰੀ ਦੇਖਿਓ, ਕੀ ਦਿਖਾਉਂਦੇ ਆ ਕੰਮਕਾਰ। ਅੱਗੇ ਜੀ ਪਨੀਰੀ ਵਾਲੇ ਨੂੰ ਸੁਹਾਗਾ ਮਾਰਨ, ਦੋ ਤਿੰਨ ਵਾਰ ਮਾਰਦੇ ਆ, ਵਧੀਆ ਤਿਆਰ ਹੋ ਜਾਊਗਾ। ਐਨ ਬਰੀਕ ਹੋਈ ਹੋਈ ਆ ਮਿੱਟੀ ਪੂਰੀ।
ਕਰਿਆ ਹੋਇਆ ਆਪਾਂ ਪਨੀਰੀ ਲਈ ਤਿਆਰ। ਦੇਖੋ, ਪੂਰੀ ਬਰੀਕ ਕਰੀ ਹੋਈ ਆ ਜ਼ਮੀਨ। ਤਕਰੀਬਨ ਡੇਢ ਵਿੱਘੇ ਦਾ ਗੇੜ ਹੈਗਾ ਇਹ। ਆਪਣੀ ਤੀਹ ਕਿੱਲਿਆਂ ਦੀ ਪਨੀਰੀ ਹੋ ਜਾਣੀ ਆ ਉਰੇ। ਤੇ ਪੰਜ ਪੰਜ ਬਿਸਵੇ ਦੀਆਂ ਕਿਆਰੀਆਂ ਰੱਖਾਂਗੇ। ਉਹੀ ਸਮਝ ਲਓ ਤੁਸੀਂ ਚਾਰ ਕਿੱਲੋ ਬਿਸਵੇ ਦਾ ਬੀਜ ਪਾਵਾਂਗੇ ਤੇ ਫਿਰ ਪਨੀਰੀ ਵਧੀਆ ਹੁੰਦੀ ਆ ਤੇ ਨਾ ਛਿੱਦੀ ਨਾ ਬਾਹਲੀ ਸੰਘਣੀ। ਬਾਹਲੀ ਸੰਘਣੀ ਵੀ ਖਰਾਬ ਕਰਦੀ ਆ ਪਨੀਰੀ ਦਾ ਪੌਦਾ, ਫਿਰ ਜ਼ਿਆਦਾ ਬਰੀਕ ਮਰ ਜਾਂਦਾ ਮੱਕੀ ਵਾਲੇ ਖੇਤ 'ਚ ਜਦੋਂ ਆਪਾਂ ਮੱਕੀ ਵਾਲੇ ਦਾ ਗਾਹਣ ਕਰਦੇ ਆ। ਕੀ ਕੱਲ੍ਹ ਨੂੰ ਪਾਉਣੇ ਆ ਸਵੇਰੇ ਇਹਦੀਆਂ ਵੱਟਾਂ। ਵੱਟਾਂ ਵੁੱਟਾਂ ਪਾ ਕੇ ਫਿਰ ਭਿਉਂਵਾਂਗੇ ਜੀਰੀ ਤੇਈ ਤਰੀਕ ਨੂੰ। ਪੱਚੀ ਤਰੀਕ ਤੱਕ ਹੋ ਜੂ ਬੀਜਣ ਵਾਲੀ ਤੇ ਪੱਚੀ ਨੂੰ ਕਰਾਂਗੇ ਫਿਰ ਬਿਜਾਈ। ਪੀ ਆਰ ਇੱਕ ਸੌ ਛੱਬੀ ਦੀ ਪਨੀਰੀ। ਬਾਕੀ ਚੱਲਦੀ ਆ ਮੋਟਰ। ਨੌ ਕਿੱਲੇ ਨੇ ਆਪਣੇ ਉਰੇ ਮੱਕੀ ਦੇ। ਉਹ ਪਰੇ ਜਾ ਕੇ ਲੱਗ ਜਾਂਦੀ ਆ ਜ਼ਮੀਨ। ਪਨੀਰੀ ਵਾਲੇ ਖੇਤ 'ਚ ਲੱਗੇ ਆ ਜੀ ਅੱਜ ਵੱਟਾਂ ਪਾਉਣ ਤੇ ਬਣਾਉਣੇ ਆ ਕਿਆਰੀਆਂ। ਇੱਕ ਕਿਆਰੀ 'ਚ ਆਪਾਂ ਪੰਜ ਕਿੱਲਿਆਂ ਦਾ ਬੀਜ ਬੀਜਾਂਗੇ, ਫਿਰ ਦੋ ਤਿੰਨ ਦਿਨ ਦਾ ਗੈਪ ਪਾ ਪਾ ਉਸ ਹਿਸਾਬ ਨਾਲ ਬੀਜੀ ਜਾਵਾਂਗੇ। ਤੇ ਵੱਟਾਂ ਵੁੱਟਾਂ ਕੱਢਤੀਆਂ ਆਪਾਂ, ਪਰਲੇ ਪਾਸੇ ਖਾਲ ਵੀ ਪਾਤਾ ਤੇ ਕਰਦੇ ਆਂ ਦੋ ਕਿਆਰੀਆਂ ਤਿਆਰ ਪਾ ਕੇ ਵੱਟਾਂ ਤੇ ਕਰਮਾ ਪਾ ਲਈਏ ਆਪਾਂ। ਤੇ ਆਪਾਂ ਨੂੰ ਚਾਹੀਦੀ ਆ ਪੰਜ ਬਿਸਵੇ ਦੀ ਕਿਆਰੀ ਕਰਨੀ ਆ ਆਪਾਂ। ਦੇਖਦੇ ਆਂ ਪਾ ਕੇ ਕਿੰਨੀਆਂ ਬਣਦੀਆਂ ਨੇ। ਕਿਆਰੀਆਂ ਦੀ ਵੱਟਾਂ ਕੱਢਤੀਆਂ ਜੀ ਆਪਾਂ। ਇਹ ਹੋ ਗਈ ਆਪਣੇ ਕੋਲ ਪੰਜ ਪੰਜ ਬਿਸਵੇ ਦੀ ਇੱਕ ਕਿਆਰੀ ਹੋ ਗਈ। ਸਮਝ ਲਓ ਹੀ ਦਸ ਕਿੱਲਿਆਂ ਦੀ ਪਨੀਰੀ ਦੀਆਂ ਵੱਟਾਂ ਕੱਢਤੀਆਂ ਤੇ ਪੱਚੀ ਤਰੀਕ ਨੂੰ ਫਿਰ ਬੀਜਾਂਗੇ ਆ ਕਿਆਰੀ 'ਚ ਪੰਜ ਕਿੱਲਿਆਂ ਦੀ ਪੌਦ, ਤੇ ਦੋ ਤਿੰਨ ਦਿਨਾਂ ਬਾਅਦ ਫਿਰ ਇੱਧਰ ਬੀਜਾਂਗੇ ਜਿਹੜੀ ਨਾਲ ਦੀ ਕਿਆਰੀ ਆ, ਤੇ ਪਰਲੇ ਪਾਸੇ ਵੱਟਾਂ ਫਿਰ ਮੌਕੇ ਤੇ ਕੱਢ ਲਾਂਗੇ ਜਿਵੇਂ ਜਿਵੇਂ ਬੀਜੀ ਜਾਵਾਂਗੇ। ਆਪਾਂ ਪਾਈਆਂ ਨੇ ਲੰਬੇ ਲੋਟ ਪਾਈਆਂ ਨੇ ਕਰਮਾਂ ਸੋਲਾਂ ਤੇ ਚੌੜਾਈ ਚ ਪਾਈਆਂ ਨੇ ਸਾਢੇ ਚਾਰ ਪੰਜ ਕੁ, ਵੀ ਸਮਝ ਲਓ ਪੰਜ ਵਿਸਵੇ ਜਗ੍ਹਾ ਪੂਰੀ ਹੁੰਦੀ ਆ। ਆਪਣਾ ਪੱਚੀ ਕਿਲੋ ਬੀਜ ਦਾ ਗੇਟ ਪੈ ਜਾਣਾ ਜੀਰੀ ਦਾ, ਪੀ ਆਰ ਇੱਕ ਸੌ ਛੱਬੀ ਬੀਜਣੀ ਆ ਆਪਾਂ। ਤੇ ਖਾਲ ਖੂਲ ਵੀ ਬਣਾਤਾ ਆਪਾਂ ਤੇ ਲੱਗਿਆ ਹੋਇਆ ਮੁਲਾਜ਼ਮ ਕਿਆਰੀ ਸੈੱਟ ਕਰਨ, ਤੇ ਟੋਏ ਕੂਏ ਲਾਉਣੇ ਆ ਵੱਟਾਂ ਦੇ, ਤੇ ਜਿਹੜੀ ਆ ਖਾਲੀ ਪਾਤੀ ਜਾਂਦੇ ਨੇ ਇਹ ਚ ਮਿੱਟੀ ਪਾਉਣੇ ਆ। ਬਾਕੀ ਮੱਕੀ ਨੂੰ ਵੀ ਚੱਲ ਰਿਹਾ ਪਾਣੀ, ਤੇ ਦੂਈਆਂ ਮੋਟਰਾਂ ਤੇ ਹਲੇ ਬੰਦ ਕਰਿਆ ਹੋਇਆ, ਤੇ ਉੱਧਰ ਵੀ ਦਿਖਾ ਕੇ ਲੈ ਕੇ ਆਉਣਾ ਤੁਹਾਨੂੰ ਮੱਕੀ, ਵੀਡੀਓ ਨਾਲ ਬਣੇ ਰਹੋ। ਬਾਕੀ ਆਪਾਂ ਪਨੀਰੀ ਬੀਜਦੇ ਆ, ਪਹਿਲਾਂ ਛਿੱਟਾ ਦਿੰਦੇ ਆ ਸੁੱਕੇ 'ਚ, ਸੁੱਕੇ 'ਚ ਛਿੱਟਾ ਦੇ ਕੇ ਫਿਰ ਤੰਗਲੀ ਮਾਰ ਦਈਦੀ ਆ ਉੱਪਰ ਜਾਂ ਪੰਜਾ, ਫਿਰ ਉਸ ਤੋਂ ਬਾਅਦ ਲਾਈ ਦਾ ਪਾਣੀ ਤੇ ਹੇਠਾਂ ਪਾਉਂਦੇ ਆ ਆਪਾਂ ਡਾਈ। ਡਾਈ ਡੂਈ ਪਾ ਕੇ ਫਿਰ ਬਿਜਾਈ ਕਰਦੇ ਆ। ਸਾਰੀ ਮਿੱਟੀ ਖਿੱਚ ਲਾ, ਉੱਚਾ ਇਹ ਆ ਖਿੱਚ ਲਾ ਸਾਰੀ, ਆਹ ਆ ਵੀ ਖਿੱਚ ਲਾ, ਆਹ ਓ ਛੋਟੂ ਆ ਖਿੱਚ ਲਾ ਵੀ। ਚੱਲਦੇ ਆ ਲੈ ਕੇ ਟਰੈਕਟਰ ਆਪਾਂ। ਇੱਧਰ ਆਪਾਂ ਤਾਂ ਨਹੀਂ ਪਾਈਆਂ ਵੱਟਾਂ, ਕਈ ਗੱਲ ਮੀਂਹ ਕਣੀ ਪੈ ਜਾਵੇ ਫਿਰ ਖੇਤ ਵਾਹਿਆ ਜਾਂਦਾ, ਵੱਟਾਂ ਪਾਉਣ ਦਾ ਹਲੇ ਕੋਈ ਫਾਇਦਾ ਨਹੀਂ। ਜਿਵੇਂ ਜਿਵੇਂ ਬੀਜੀ ਜਾਵਾਂਗੇ ਪਨੀਰੀ ਉਸ ਹਿਸਾਬ ਨਾਲ ਵੱਟਾਂ ਪਾਈ ਜਾਵਾਂਗੇ। ਆਪਣੀ ਤੀਹ ਪੈਂਤੀ ਕਿੱਲਿਆਂ ਦੀ ਪਨੀਰੀ ਤਿਆਰ ਹੋ ਜਾਣੀ ਆ ਇੰਨੀ ਸਾਰੀ ਉਹ ਜਗ੍ਹਾ 'ਚ, ਤੇ ਕੁਛ ਬਾਕੀ ਪਰਲੀ ਮੋਟਰ ਤੇ ਬੀਜਾਂਗੇ ਜਿਵੇਂ ਵੀ ਹੋਊਗਾ।